ਸੂਬੇ 'ਚ ਚੋਰਾਂ ਦੇ ਹੌਸਲੇ ਬੁਲੰਦ ਨਜ਼ਰ ਆ ਰਹੇ ਨੇ। ਤਾਜ਼ਾ ਮਾਮਲਾ Pathankot ਤੋਂ ਸਾਹਮਣੇ ਆਇਆ, ਜਿੱਥੇ ਬੀਤੀ ਰਾਤ ਤਿੰਨ ਹਥਿਆਰਬੰਦ ਵਿਅਕਤੀਆਂ ਨੇ Pathankot ਜਲੰਧਰ ਹਾਈਵੇ ਤੇ ਇੱਕ petrol pump ਨੂੰ ਨਿਸ਼ਾਨਾ ਬਣਾਇਆ ਅਤੇ ਬੰਦੂਕ ਦੀ ਨੋਕ ਤੇ 1 ਲੱਖ ਦੀ ਨਕਦੀ ਦੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਦੱਸਿਆ ਜਾ ਰਿਹਾ, ਮੋਟਰਸਾਈਕਲ ਤੇ ਆਏ ਤਿੰਨ ਲੋਕਾਂ ਨੇ ਪੈਟਰੋਲ ਪਵਾਉਣ ਦੇ ਬਹਾਨੇ ਬੰਦੂਕ ਦੀ ਨੋਕ ਤੇ petrol pump ਮੁਲਾਜ਼ਮ ਤੋਂ ਨਕਦੀ ਲੁੱਟ ਕੇ ਫਰਾਰ ਹੋ ਗਏ। ਦੱਸ ਦਈਏ, ਲੁੱਟ ਦੀ ਸਾਰੀ ਵਾਰਦਾਤ CCTV ਵਿੱਚ ਕੈਦ ਹੋ ਗਈ। ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਤੁਸੀਂ CCTV ਵਿੱਚ ਸਾਫ਼ ਦੇਖ ਸਕਦੇ ਹੋ ਕਿਸ ਤਰ੍ਹਾਂ ਤਿੰਨ ਲੁਟੇਰੇ ਬਿਨਾਂ ਨੰਬਰ ਪਲੇਟ ਦੀ ਮੋਟਰਸਾਈਕਲ ਤੇ ਆਏ ਅਤੇ ਤੇਲ ਪਵਾਉਣ ਤੋਂ ਬਾਅਦ ਪੰਪ ਤੇ ਕੰਮ ਕਰਨ ਵਾਲੇ ਲੜਕੇ ਨੂੰ ਗੱਲਾਂ ਵਿੱਚ ਉਲਝਾ ਲਿਆ। ਪਿਸਤੌਲ ਦੀ ਨੋਕ ਤੇ ਪਹਿਲਾਂ ਸਾਰੇ ਪੈਸੇ ਲੁੱਟੇ ਅਤੇ ਬਾਅਦ ਵਿੱਚ ਪੰਪ ਦੇ ਦਫ਼ਤਰ ਅੰਦਰ ਵੀ ਜਾ ਕੇ ਛਾਣਬੀਣ ਕਰਦੇ ਰਹੇ। ਇਹ ਘਟਨਾ ਰਾਤ 10 ਵਜੇ ਦੀ ਦੱਸੀ ਜਾ ਰਹੀ ਹੈ।
ਇਹ ਮੈਂ ਮੁਕੇਸ਼ ਫਿਲਿੰਗ ਸਟੇਸ਼ਨ ਭੂਰ 'ਤੇ ਕੰਮ ਕਰਦਾ ਅਤੇ ਰਾਤ ਕਰੀਬਨ ਕੋਈ 10 ਕੁ ਵਜੇ ਇੱਕ ਪਲਸਰ ਮੋਟਰਸਾਈਕਲ ਹੈ ਬਲੂ ਕਲਰ ਦਾ ਅਤੇ ਉਹ 'ਤੇ ਤਿੰਨ ਜਣੇ ਸਵਾਰ ਸੀ। ਉਹਨਾਂ 'ਚੋਂ ਦੋ ਕੋਲ ਪਿਸਟਲ ਸੀ ਅਤੇ ਉਹ ਜਿਨ੍ਹਾਂ ਨੇ ਪਹਿਲਾਂ 100 ਰੁਪਇਆ ਤੇਲ ਪਵਾਇਆ ਅਤੇ ਤੇਲ ਪਵਾਉਣ ਤੋਂ ਬਾਅਦ ਪੈਸੇ ਵੀ ਦਿੱਤੇ ਉਹਨਾਂ ਨੇ। ਮੈਂ ਪੈਸੇ ਦੇਣ ਤੋਂ ਬਾਅਦ ਇੱਕ ਨੇ ਪਿਸਟਲ ਮੇਰੇ ਦੂਸਰੇ ਜਿਹੜਾ ਮੇਰੇ ਨਾਲ ਹੀ ਉਹਦੇ 'ਤੇ ਰੱਖਤੀ ਅਤੇ ਇੱਕ ਪਿਸਟਲ ਮੇਰੇ 'ਤੇ ਰੱਖਤੀ ਅਤੇ ਨਾਲ ਹੀ ਫਿਰ ਦਫ਼ਤਰ ਅੰਦਰ ਲੈ ਆਏ। ਤੋ ਜਿੰਨੀ ਵੀ ਸਾਡੀ ਕੈਸ਼ ਸੀ, ਕੈਸ਼ ਵੀ ਖੋਹ ਲਈ ਅਤੇ ਨਾਲ ਜੋ ਪਹਿਲੀ ਕੈਸ਼ ਸੀ, ਜੋ ਤਕਰੀਬਨ ਕੋਈ ਲੱਖ ਦੇ ਕਰੀਬ ਹੈਗੀ, ਉਹ ਖੋਹ ਕੇ ਅਤੇ ਡਮਟਾਲ ਵਾਲੀ ਸਾਈਡ ਰਵਾਨਾ ਹੋ ਗਏ।
ਉਹਨਾਂ ਨੇ ਮੂੰਹ ਮਾ ਢੱਕੇ ਸੀਗੇ ਕਿ ਜਾਂ?
ਇੱਕ ਨੇ ਹੈਲਮਟ ਪਾਏ ਦਾ ਸੀ ਅਤੇ ਇੱਕ ਨੇ ਕੈਪ ਲਾਈ ਦੀ ਅਤੇ ਇੱਕ ਨੇ ਮੂੰਹ 'ਤੇ ਰੁਮਾਲ ਬੰਨ੍ਹਿਆ, ਬਲਕਿ ਤਿੰਨਾਂ ਦੇ ਮੂੰਹ ਢੱਕੇ ਹੋਏ ਸੀ।
ਪੁਲਿਸ ਕੰਪਲੇਂਟ ਕੀਤੀ ਹੈ?
ਪੁਲਿਸ ਕੰਪਲੇਂਟ ਕੀਤੀ ਦੀ ਹੈ। ਫਿਰ ਰਾਤੀ ਪੁਲਿਸ ਵੀ ਆਈ ਦੀ ਸੀ, ਕਾਫੀ ਪੁਲਿਸ ਆਈ ਦੀ Pathankot ਤੋਂ ਵੀ, ਨੰਗਲ ਭੂਰ ਤੋਂ ਵੀ।
ਹਾਲਾਂਕਿ ਇਸ ਪੂਰੇ ਮਾਮਲੇ ਵਿੱਚ ਪੁਲਿਸ ਕੈਮਰੇ ਅੱਗੇ ਆ ਕੇ ਕੁਝ ਵੀ ਬੋਲਣ ਤੋਂ ਕਤਰਾਉਂਦੀ ਰਹੀ ਹੈ, ਪਰ ਪੁਲਿਸ ਦੀਆਂ ਲੱਖ ਕੋਸ਼ਿਸ਼ਾਂ ਦੇ ਬਾਵਜੂਦ ਦੋਸ਼ੀਆਂ ਦੇ ਹੌਸਲੇ ਕਿਸ ਤਰ੍ਹਾਂ ਬੁਲੰਦ ਨੇ, ਇਸ ਦੀ ਤਾਜ਼ਾ ਮਿਸਾਲ ਇਹ ਚੋਰੀ ਦੀ ਵਾਰਦਾਤ ਹੈ। ਬਹਰਹਾਲ ਪੁਲਿਸ ਨੇ CCTV ਕਬਜ਼ੇ ਵਿੱਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। Pathankot ਤੋਂ ਗੁਰਪ੍ਰੀਤ ਸਿੰਘ ਦੀ ਰਿਪੋਰਟ, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ 6 ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। SDS ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ 14 ਸਾਲ ਅਤੇ 25,000 ਐਪਲੀਕੇਸ਼ਨਸ ਦਾ ਤਜਰਬਾ ਹੈ।